ਅ, ਸਤਿ ਸ਼੍ਰੀ ਅਕਾਲ ਜੀ। ਆਪਾਂ ਖੜੇ ਹਾਂ ਗੋਲਡਨ ਸਕੁਅਰ ਜ਼ੀਰਕਪੁਰ, ਜਿਹੜਾ ਕਿ ਜ਼ੀਰਕਪੁਰ ਅੰਬਾਲਾ ਰੋਡ ਤੇ ਸਥਿਤ ਆ। ਇੱਥੇ ਇੱਕ ਕੰਪਨੀ ਸੀਗੀ ਜਿਹੜੀ ਟ੍ਰੇਡਿੰਗ ਦਾ ਕੰਮ ਕਰਦੀ ਸੀ ਤੇ ਲੋਕਾਂ ਦਾ ਕਰੋੜਾਂ ਰੁਪਇਆ, ਉਹ ਲਗਭਗ ਤਿੰਨ ਸੌ ਕਰੋੜ ਰੁਪਏ ਲੋਕ ਦੱਸ ਰਹੇ ਆ ਕਿ ਤਿੰਨ ਸੌ ਕਰੋੜ ਰੁਪਇਆ ਲੋਕਾਂ ਦਾ ਲੈ ਕੇ ਫਰਾਰ ਹੋ ਗਏ ਆ। ਕਈ ਸਾਲ ਇਹ ਇੱਥੇ ਲੋਕ ਅ, ਕੰਮ ਕਰ ਰਹੇ ਸੀਗੇ ਟ੍ਰੇਡਿੰਗ ਦਾ ਤੇ ਲੋਕਾਂ ਨੂੰ, ਆਪਣੇ ਭੋਲੇ ਭਾਲੇ ਲੋਕਾਂ ਨੂੰ ਫਸਾਇਆ ਉਹਨਾਂ ਨੇ। ਕੋਈ ਤਿੰਨ ਪਰਸੈਂਟ, ਕਿਸੇ ਨੂੰ ਚਾਰ ਪਰਸੈਂਟ, ਕਿਸੇ ਨੂੰ ਪੰਜ। ਲੋਕਾਂ ਨੂੰ ਬਹਿਕਾਵੇ ਵਿੱਚ ਲਿਆ ਤੇ ਜਦੋਂ ਉਹਨਾਂ ਕੋਲ ਪੈਸਾ ਇਕੱਠਾ ਹੋ ਗਿਆ ਤਾਂ ਉਹ ਸਾਰਾ ਪੈਸਾ ਲੈ ਕੇ ਫਰਾਰ ਹੋ ਗਏ। ਆਲੀਸ਼ਾਨ ਦਫ਼ਤਰ ਬਣਾਇਆ ਹੋਇਆ ਇਹਨਾਂ ਨੇ। ਚਾਰ ਦਫ਼ਤਰ ਸੀਗੇ ਇਹਨਾਂ ਦੇ ਜਿਨ੍ਹਾਂ ਜਿਨ੍ਹਾਂ 'ਚ ਇਹ ਟ੍ਰੇਡਿੰਗ ਦਾ ਕੰਮ ਕਰਦਾ ਸੀ ਅਤੇ ਲੋਕ ਰੱਖੇ ਹੋਏ ਸੀ। ਤ- ਤਕਰੀਬਨ ਜਿਹੜੇ ਛੇ ਤੋਂ ਸੱਤ ਜਿਹੜੇ ਹੈਗੇ ਆ ਇਹਨਾਂ ਨੇ ਵਰਕਰ ਰੱਖੇ ਹੋਏ ਸੀਗੇ।
ਸਟੋਨ ਟ੍ਰੇਡਰ ਅਗੋੜਾ, ਸਟੋਨ ਟ੍ਰੇਡਰ ਅਗੋੜਾ, ਨਿਧੀ ਸੁਨੀਲ ਪੈਸੇ ਲੈ ਕੇ ਪੈਸੇ ਲੈ ਕੇ ਦੋ ਸੌ ਕਰੋੜ। ਕਿੰਨਾ? ਦੋ ਸੌ ਕਰੋੜ। ਇਹ ਸਾਰਿਆਂ ਦੇ ਪੈਸੇ ਲੈ ਕੇ ਦੌੜ ਗਏ ਆ। ਬੰਦਾ ਡਿਸਅਪੀਅਰ ਹੋ ਗਿਆ ਇੱਥੇ, ਪਤਾ ਹੀ ਨਹੀਂ ਚੱਲਿਆ, ਹਵਾ ਬਣ ਗਿਆ ਹੈਗਾ। ਮੈਂ ਜੀ ਨਿਰਦੇਸ਼ ਕੁਮਾਰ ਚਾਵਲਾ, ਗੋਲਡਨ ਸਕੁਅਰ ਦੇ ਵਿੱਚ ਮੇਰੇ ਆਫਿਸ ਹੈ ਚਾਰ ਸੌ ਪੰਜ ਤੇ ਔਰ ਚਾਰ ਸੌ ਸੱਤ। ਇਹ ਸੁਨੀਲ ਔਰ ਨਿਧੀ, ਇਹਨਾਂ ਨੇ ਸਟੋਨ ਟਰੇਡਰ ਦੇ ਨਾਂ ਦੇ ਉੱਤੇ ਇੱਕ ਆਪਣੀ ਸਟਾਕ ਐਕਸਚੇਂਜ ਦੇ ਵਿੱਚ ਟ੍ਰੇਡਿੰਗ ਕਰਨ ਦੀ ਏਜੰਸੀ ਖੋਲੀ ਸੀ। ਮੈਂ ਦੋ ਹਜ਼ਾਰ ਉੱਨੀ ਤੋਂ ਇਹਨਾਂ ਦੇ ਨਾਲ ਸੀਗਾ ਤੇ ਪੈਸੇ ਤਾਂ ਨਹੀਂ ਉਦੋਂ ਇਨਵੈਸਟ ਕੀਤੇ ਸੀਗੇ। ਪੈਸੇ ਤਾਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੇ ਨਾਲ ਇਨਵੈਸਟ ਕੀਤੇ ਸੀਗੇ, ਲੇਕਿਨ ਇਹ ਰੈਂਟ ਤੇ ਸੀਗੇ, ਇਹਨਾਂ ਦੇ ਨਾਲ ਚੱਲਦੀ ਰਹਿੰਦੀ ਗੱਲ। ਫਿਰ ਇਹਨਾਂ ਨੇ ਪੈਸੇ ਲਏ ਕਿ ਜੀ ਅਸੀਂ ਤੁਹਾਡੇ ਪੈਸੇ ਲਗਾ ਕੇ ਤੁਹਾਨੂੰ ਤਿੰਨ ਪਰਸੈਂਟ ਇੰਟਰਸਟ ਦਿਆਂਗੇ, ਅਸੀਂ ਉਹ ਤੁਹਾਡੇ ਬਿਹਾਫ ਦੇ ਉੱਤੇ ਟ੍ਰੇਡਿੰਗ ਕਰਾਂਗੇ। ਇਹ ਕਰਦੇ ਰਹੇ, ਠੀਕ ਠਾਕ ਕਰਦੇ ਰਹੇ ਹੈਗੇ ਆ, ਲੇਕਿਨ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਇਹਨਾਂ ਨੇ ਸਡਨਲੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਕੋਲ ਤਾਂ ਪੈਸੇ ਹੈ ਨਹੀਂ, ਸਾਡੇ ਕੋਲ ਪੈਸੇ ਹੈ ਨਹੀਂ, ਅਸੀਂ ਤੁਹਾਨੂੰ ਮਹੀਨੇ ਬਾਅਦ ਦੇ ਦਿਆਂਗੇ, ਫਿਰ ਮਹੀਨੇ ਬਾਅਦ ਦੇ ਦਿਆਂਗੇ, ਮਹੀਨੇ ਬਾਅਦ ਦੇ ਦਿਆਂਗੇ। ਆਉਂਦੇ ਵੀ ਨਹੀਂ ਆਫਿਸ ਔਰ ਗਾਇਬ ਹੋ ਗਿਆ ਹੈ। ਗਰੁੱਪ ਦੇ ਵਿੱਚ ਤਕਰੀਬਨ ਤਿੰਨ ਸੌ ਬੰਦੇ ਹੈ, ਜਿਹੜੇ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਇੰਨੇ ਬੰਦਿਆਂ ਦੇ ਪੈਸਾ ਲੱਗਿਆ ਹੋਇਆ। ਸਾਨੂੰ ਪਤਾ ਹੀ ਨਹੀਂ ਸੀਗਾ। ਮੇਰਾ ਡੇਢ ਕਰੋੜ ਲੱਗਿਆ, ਪੰਜਾਹ ਲੱਖ ਮੇਰਾ ਹੈਗਾ ਔਰ ਤਕਰੀਬਨ ਇੱਕ ਕਰੋੜ ਮੇਰੀ ਵਾਈਫ ਦਾ ਲੱਗਿਆ ਹੋਇਆ ਹੈ। ਟ੍ਰਿਪਲ ਟੀ ਜਿਹੜਾ ਇੱਧਰ ਪਟਿਆਲਾ ਰੋਡ ਦੇ ਉੱਤੇ ਇੱਕ ਆਫਿਸ ਹੈਗਾ, ਬਿਲਡਿੰਗ ਹੈਗੀ ਹੈ, ਉਹਦੇ 'ਚ ਮੇਰਾ ਇੱਕ ਹਜ਼ਾਰ ਸਕੁਅਰ ਫੁੱਟ ਦਾ ਆਫਿਸ ਸੀਗਾ। ਉਹ ਇਹਨੇ ਮੈਨੂੰ ਕਿਹਾ ਕਿ ਜੀ ਇਹਨੂੰ ਵੇਚ ਦਿਓ ਮੈਨੂੰ ਤੇ ਮੈਂ ਇਹਦੇ ਇਹਨੂੰ ਪੈਸੇ ਨੂੰ ਵੀ ਲਗਾ ਦਿਆਂਗਾ। ਮੈਂ ਇਹਦੇ ਨਾਂ ਦੇ ਉੱਤੋਂ ਵੇਚ ਕੇ ਰਜਿਸਟਰੀ ਕਰਾਤੀ, ਉਹਦਾ ਪੈਸਾ ਲੈ ਕੇ ਲਗਾਤਾ। ਇਹਨੇ ਉਹ ਵੀ ਪੈਸੇ ਖਾ ਗਿਆ, ਉਹ ਵੀ ਨਹੀਂ ਮਿਲਿਆ। ਉੱਥੇ ਬੈਂਕ ਦਾ ਨੋਟਿਸ ਲੱਗਿਆ ਦਾ ਹੁਣ ਕਿ ਜੀ ਇਹ ਸਾਡਾ ਆਫਿਸ ਹੋ ਗਿਆ, ਕਿਉਂਕਿ ਇਹ ਨਾ ਈਐਮਆਈ ਦੇ ਰਿਹਾ ਨਾ ਕੁਝ ਦੇ ਰਿਹਾ ਹੈਗਾ।
ਸਰ, ਜੇ ਗੱਲ ਕੀਤੀ ਜਾਵੇ ਕਿੰਨੇ ਬੰਦਿਆਂ ਦੀ ਇਨਵੈਸਟਮੈਂਟ ਹੋਈ ਸੀ ਤੇ ਕਿੰਨੇ ਰਕਮ ਦੀ ਗੱਲ
ਸਰ, ਅਸੀਂ ਹੈਰਾਨ ਹੋ ਗਏ ਹਾਂ ਜਦੋਂ ਇਹ ਗਰੁੱਪ ਬਣਾਇਆ ਗਿਆ ਹੈ। ਇਹ ਗਰੁੱਪ ਵੀ ਉਹਨੇ ਹੀ ਬਣਾਇਆ ਸੀਗਾ ਜਿਨ੍ਹਾਂ ਦੇ ਪੈਸੇ ਲੱਗੇ ਸੀਗੇ। ਤਕਰੀਬਨ ਤਕਰੀਬਨ ਤਿੰਨ ਸੌ ਬੰਦਾ ਗਰੁੱਪ ਦੇ ਵਿੱਚ ਹੈ ਜੀ, ਤੇ ਤ- ਸਾਡੇ ਹਿਸਾਬ ਦੇ ਨਾਲ ਇਹ ਦੋ ਸੌ ਕਰੋੜ ਦੇ ਨੇੜੇ ਨੇੜੇ ਦਾ ਬੰਦਾ ਪੈਸਾ ਲੈ ਕੇ ਚਲੇ ਗਿਆ ਹੈਗਾ। ਇਹ ਨਾਮ ਇਹਨਾਂ ਦਾ ਇਹੀ ਸੀਗਾ ਜੀ ਅਸੀਂ ਪੈਸੇ ਸਟੋਨ ਟਰੇਡਰ ਦੇ ਨਾਂ ਤੇ ਹੈ। ਸੌ ਰੁਪਏ ਦਾ ਐਫੀਡੇਵਿਟ ਦੇ ਉੱਤੇ ਐਗਰੀਮੈਂਟ ਲਿਖਿਆ ਜਾਂਦਾ ਸੀਗਾ, ਉਹ ਨੋਟਰੀ ਤੋਂ ਅਟੈਸਟ ਵੀ ਹੁੰਦਾ ਸੀਗਾ ਔਰ ਉਹ ਸਾਨੂੰ ਸੌ ਰੁਪਏ ਦਾ ਕਾਗਜ਼ ਦੇ ਕੇ ਕਿ ਜੀ ਇਹ ਤੁਹਾਡੀ ਟਰਮਸ ਹੈ, ਤਿੰਨ ਪਰਸੈਂਟ ਦਿਆਂਗੇ ਤੇ ਤੁਹਾਡਾ ਪ੍ਰਿੰਸੀਪਲ ਵੀ ਵਾਪਸ ਕਰਾਂਗੇ ਅਸੀਂ ਇੰਨੇ ਟਾਈਮ ਦੇ ਬਾਅਦ। ਲੇਕਿਨ ਉਹ ਹੋਇਆ ਨਹੀਂ ਹੁਣ।
ਪੁਲਿਸ ਕੰਪਲੇਂਟ ਹਾਲੀ ਨਹੀਂ ਅਸੀਂ ਕੀਤੀ, ਕਿਉਂਕਿ ਅੱਜ ਸਾਰੇ ਅਸੀਂ ਇਕੱਠੇ ਹੋਏ ਹੈਗੇ ਆ ਤੇ ਅਸੀਂ ਇਹ ਬਸ ਜਾ ਰਹੇ ਹਾਂ ਪੁਲਿਸ ਕੰਪਲੇਂਟ ਕਰਨ ਦੇ ਲਈ। ਮੋਸਟ ਲਾਈਕਲੀ ਅਸੀਂ ਐਸਐਸਪੀ ਸਾਹਿਬ ਦੇ ਕੋਲ ਹੀ ਜਾਵਾਂਗੇ, ਕਿਉਂਕਿ ਅਮਾਉਂਟ ਵੱਡਾ ਹੈਗਾ ਹੈ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਐਕਸ਼ਨ ਹੋਏ।
ਭਾਜੀ, ਮੇਰਾ ਨਾਮ ਕਰਨ ਹੈ, ਮੈਂ ਪਠਾਨਕੋਟ ਤੋਂ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਭਾਜੀ ਮੈਂ ਪਚਾਨਵੇਂ ਲੱਖ ਰੁਪਏ ਲਗਾਇਆ ਹੈਗਾ। ਸਿਰਫ ਛੇ ਮਹੀਨੇ ਮੈਨੂੰ ਹਲਕੇ ਥੋੜੇ ਪੈਸੇ ਆਉਂਦੇ ਰਹੇ ਆ। ਉਸ ਤੋਂ ਬਾਅਦ ਭਾਜੀ ਜਦੋਂ ਆਪਾਂ ਆਫਿਸ ਦੇ ਚੱਕਰ ਲਾਉਣ ਲੱਗੇ ਆ, ਭਾਜੀ ਅ, ਸ਼ਾਮ ਨੂੰ ਆਉਣਾ, ਮੈਂ ਤੁਹਾਨੂੰ ਕੱਲ ਪੇਮੈਂਟ ਦਿੰਨਾ, ਪਰਸੋਂ ਦਿੰਨਾ, ਭਾਜੀ ਕੋਈ ਪੇਮੈਂਟ ਨਹੀਂ ਆਈ ਕਰਦੀ। ਆਪਾਂ ਖੁਦ ਪਰੇਸ਼ਾਨ ਹੈਗੇ ਆ ਭਾਜੀ।
ਤੁਸੀਂ ਇੰਨੀ ਦੇਰ ਤੁਹਾਡੇ ਕੋਲ ਪੇਮੈਂਟ ਨਹੀਂ ਆਈ ਹੈਗੀ, ਤੁਹਾਨੂੰ ਸ਼ੱਕ ਨਹੀਂ? ਤੁਸੀਂ ਕੰਪਲੇਂਟ ਕਿਉਂ ਨਹੀਂ ਕੀਤੀ?
ਸਰ, ਸ਼ੱਕ ਨਹੀਂ, ਐਕਚੁਅਲੀ ਮੈਂ ਵੀ ਕਿਸੇ ਦੇ ਨਾਲ ਜੁੜ ਕੇ ਸਰ ਪੇਮੈਂਟ ਲਗਾਈ। ਉਹ ਕਹਿੰਦਾ ਬਹੁਤ ਵਧੀਆ ਹੈਗਾ, ਬਹੁਤ ਵਧੀਆ ਹੈਗਾ ਸਰ। ਜਿਸ ਨੇ ਪੇਮੈਂਟ ਲਗਾਈ, ਉਸ ਤੋਂ ਬਾਅਦ ਪਤਾ ਚੱਲਿਆ ਕਿ ਇਹ ਸਿਸਟਮ ਹੋਇਆ ਸਾਡੇ ਨਾਲ। ਆਪਾਂ ਕਹਿੰਦੇ ਸਰ ਬੰਦਿਆਂ ਨੂੰ ਆਪਾਂ ਪੁਲਿਸ ਕੰਪਲੇਨ ਕਰੀਏ, ਜਲਦੀ ਤੋਂ ਜਲਦੀ ਸਰ ਟਰੇਸ ਹੋਏ ਬੰਦਾ ਤੇ ਬੰਦਾ ਪਕੜ ਕੇ ਸਾਨੂੰ ਕੁਛ ਸਰ ਇਨਸਾਫ ਮਿਲੇ ਕੁਛ।
ਆਪਾਂ ਆਪਾਂ ਆਂਦੇ ਰਹੇ ਆ ਆਪਾਂ ਆਂਦੇ ਰਹੇ ਆ, ਇਹ ਹਰ ਵਾਰੀ ਇੱਕ ਮਹੀਨਾ, ਦੋ ਮਹੀਨੇ ਕਹਿ ਕੇ ਗੋਲੀ ਪਾਉਂਦਾ ਰਿਹਾ। ਮੈਂ ਇੱਕ ਹਫਤਾ ਦੀ ਵੇਟ ਕੀਤੀ, ਸਾਹਮਣੇ ਹੋਟਲ 'ਚ ਮੈਂ ਰਿਹਾ, ਇਹ ਰੁਕਦਾ ਰਿਹਾ, ਰਾਤ ਆਂਦਾ ਰਿਹਾ, ਲਾਈਟ ਔਨ ਕਰਨੀ ਹੈ, ਨਾਲ ਹੀ ਆਪਣੇ ਡਾਕੂਮੈਂਟ ਲੈਣੇ ਆ, ਚੱਲ ਜਾਣਾ। ਮੈਂ ਇੱਕ ਹਫਤਾ ਇੱਥੇ ਵੇਟ ਕੀਤੀ, ਤਾਂ ਵੀ ਨਹੀਂ ਇਹ ਬੰਦਾ ਨਜ਼ਰ ਆਇਆ। ਹੁਣ ਹੁਣ ਪਤਾ ਚੱਲਿਆ ਕਿ ਇਹਦਾ ਫੋਨ ਬੰਦ ਜਾ ਰਿਹਾ ਤੇ ਸੁੱਚ ਬੰਦ ਆ। ਮੈਂ ਫਿਰ ਇੱਥੇ ਆਣ ਕੇ ਚੱਕਰ ਮਾਰਿਆ, ਉੱਥੇ ਪਤਾ ਲੱਗਿਆ ਜੀ ਇਹ ਭੱਜ ਗਿਆ।
ਹੈਗਾ। ਹਾਂਜੀ ਹਾਂਜੀ ਸਰ, ਮੈਂ ਜਤਿੰਦਰ ਹੈਗਾ। ਮੈਂ ਵੀ ਇਹਨਾਂ ਕੋਲ ਪੈਸੇ ਇਨਵੈਸਟ ਕੀਤੇ ਸੀਗੇ, ਆਪਣੇ ਕਲਾਇੰਟਾਂ ਦੇ ਵੀ ਲਗਵਾਏ।
ਕਿੰਨੇ ਪੈਸੇ ਇਨਵੈਸਟ ਕਰੇ ਤੁਹਾਡੇ?
ਹਾਂਜੀ।
ਕਿੰਨੇ ਕਰੇ?
ਮੈਂ ਸਰ ਆਪਣੇ ਰਿਸ਼ਤੇਦਾਰਾਂ ਵੀ ਦੇ ਵੀ ਲਗਵਾਏ, ਆਪਣੇ ਫਰੈਂਡ ਸਰਕਲ ਦੇ ਵੀ ਲਗਾਏ। ਢਾਈ ਕਰੋੜ ਰੁਪਏ ਲਾਇਆ ਹੋਇਆ ਸਰ। ਸੱਤ ਅੱਠ ਸਾਲ ਤੋਂ ਰਿਟਰਨ ਦੇ ਰਿਹਾ ਸੀਗਾ ਇਹ, ਰੈਗੂਲਰ ਪੇਮੈਂਟ ਜਾ ਰਹੀ ਸੀ, ਕਲਾਇੰਟਾਂ ਨੂੰ ਵੀ, ਮੈਨੂੰ ਵੀ ਜਾ ਰਹੀ ਸੀ। ਲਾਸਟ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਇਹਨੇ ਪੇਮੈਂਟ ਦੇਣੀ ਬੰਦ ਕਰਤੀ। ਗੋਲੀਆਂ ਦੇਈ ਜਾ ਰਿਹਾ ਸੀ, ਕਹਿੰਦਾ ਬ੍ਰਿਜ ਵਾਲੀ ਕੰਪਨੀ 'ਚ ਪੈਸਾ ਲਾਇਆ ਹੋਇਆ ਹੈਗਾ ਤੇ ਅਹ, ਇੱਕ ਸਾਲ ਬਾਅਦ ਆਏਗਾ, ਮਾਰਚ ਦੋ ਹਜ਼ਾਰ ਪੱਚੀ ਛੱਬੀ ਤੱਕ ਪੈਸਾ ਮਿਲੇਗਾ ਸਾਰਿਆਂ ਨੂੰ, ਕਹਿ ਦੋ ਤੁਸੀਂ, ਇਹ ਹੈ ਉਹ ਹੈ। ਇਸ ਤਰ੍ਹਾਂ ਇਸ ਤਰ੍ਹਾਂ ਮੈਂ ਵੀ ਅੱਗੇ ਕਮਿਟਮੈਂਟ ਕਰਦਾ ਰਿਹਾ, ਪਰ ਇਹ ਪੈਸਾ ਦੇ ਨਹੀਂ ਰਿਹਾ ਸੀ। ਰੋ ਰੋ ਕੇ ਦਿਖਾਉਂਦਾ ਸੀਗਾ, ਦਾੜੀ ਵੱਡੀ ਵੱਡੀ ਕਰ ਲਈ, ਟੈਨਸ਼ਨ 'ਚ ਦਿਖਾਉਂਦਾ ਸੀ ਮੈਂ ਟੈਨਸ਼ਨ 'ਚ ਹੈਗਾ ਬਹੁਤ ਜ਼ਿਆਦਾ। ਫਿਰ ਇੱਕ ਗਰੁੱਪ ਬਣਾ ਲਿਆ, ਗਰੁੱਪ ਦੇ ਵਿੱਚ ਸਾਰੇ ਬੰਦੇ ਐਡ ਹੋ ਗਏ। ਗਰੁੱਪ 'ਚ ਅਸੀਂ ਇਹਨੂੰ ਕਹੀ ਜਾ ਰਹੇ ਸੀਗੇ, ਪਰ ਪੈਸਾ ਇਹਨੇ ਕੁਝ ਨਹੀਂ ਦਿਆ। ਲਾਸਟ ਸੀਨ ਹੁਣ ਹੋਇਆ, ਇਹ ਭੱਜ ਗਿਆ ਅੱਜ। ਹੁਣ ਮੈਂ ਬਹੁਤ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ 'ਚ ਸਰ।
ਤੁਸੀਂ ਇੱਥੇ ਲੋਕਲ ਹੀ ਹੋ ਜਾਂ ਕਿੱਥੋਂ?
ਹਾਂਜੀ ਸਰ, ਮੈਂ ਚੰਡੀਗੜ੍ਹ ਤੋਂ ਹੈਗਾ, ਸੈਕਟਰ ਅਠੱਤੀ ਸੇ।